ਪੰਜਾਬ ਪੁਲਿਸ ਨੇ ਲਗਾਤਾਰ ਸ਼ਰਾਰਤੀ ਅਨਸਰਾਂ ਖਿਲਾਫ ਕਾਰਵਾਈ ਕੀਤੀ ਹੈ। ਇਸੇ ਕੜੀ ਵਿੱਚ ਪੁਲਿਸ ਨੇ ਪੰਜ ਘੰਟਿਆਂ ਵਿੱਚ ਮਾਮਲਾ ਸੁਲਝਾ ਲਿਆ। ਦਰਅਸਲ ਇੱਕ ਮਹਿਲਾ ਤੇ ਗੋਲੀਆਂ ਚਲਾਈਆਂ ਗਈਆਂ ਸਨ। ਇਸ ਮਾਮਲੇ ਦੇ ਵਿੱਚ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਮਿਲੀ ਹੈ। ਪੁਲਿਸ ਨੇ ਇਸ ਪੂਰੇ ਮਾਮਲੇ 'ਚ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਇਹ ਔਰਤ ਤੇ ਗੋਲੀਆਂ ਚਲਾ ਕੇ ਫਰਾਰ ਹੋਏ ਸਨ, ਜਿਸ ਤੋਂ ਬਾਅਦ ਇਹ ਮਾਮਲਾ ਸ਼ਹਿਰ ਵਿੱਚ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਸੀ ਤੇ ਹੁਣ ਪੁਲਿਸ ਵੱਲੋਂ ਇਸ ਤੇ ਵੱਡੀ ਕਾਰਵਾਈ ਕੀਤੀ ਗਈ ਹੈ।
ਸ਼ਾਮੀ ਪੰਜ ਕੁ ਵਜੇ ਜਿਹੜੇ ਕਪੂਰਥਲਾ ਦੇ ਵਿੱਚ ਇੱਕ ਥੋੜੀ ਜੀ ਸੈਂਸਿਟਿਵ ਜਿਹੜਾ ਸੀਗਾ ਉਹ ਕ੍ਰਾਈਮ ਹੋਇਆ ਸੀਗਾ, ਜਿਹਦੇ ਵਿੱਚ ਇੱਕ ਮਨਦੀਪ ਕੌਰ ਜਿਹੜੀ ਲੇਡੀ ਸੀਗੀ, ਬਾਈਪਾਸ ਤੇ ਜਾ ਰਹੀ ਸੀਗੀ, ਇਹਨੂੰ ਦੋ ਮੋਟਰਸਾਈਕਲ ਤੇ ਮੁੰਡੇ ਆਏ ਜਿਨ੍ਹਾਂ ਨੇ ਫਾਇਰ ਕੀਤਾ ਔਰ ਇਹਨਾਂ ਦੇ ਲੈਗ ਦੇ ਵਿੱਚ ਜਿਹੜੀ ਸੀਗੀ ਫਾਇਰ ਲੱਗਾ ਔਰ ਇਸ ਤੋਂ ਬਾਅਦ 'ਚ ਇਹਨਾਂ ਨੂੰ ਇੰਜਰਡ ਹਾਲਤ ਦੇ ਵਿੱਚ ਜਿਹੜਾ ਸਿਵਲ ਹਸਪੀਟਲ ਲੈ ਕੇ ਗਿਆ ਹੈਗਾ। ਇਸ ਇਨਫੋਰਮੇਸ਼ਨ ਦੇ ਉੱਤੇ ਪੁਲਿਸ ਨੇ ਐਕਟ ਕਰਦੇ ਹੋਏ ਇਮੀਡੀਏਟਲੀ ਜਿਹੜੀ ਹੈ ਤਿੰਨ ਸੌ ਤੇਤੀ ਨੰਬਰ ਐਫ ਆਈ ਆਰ ਜਿਹੜੀ ਥਾਣਾ ਸਿਟੀ ਦੇ ਵਿੱਚ ਦਰਜ ਕੀਤੀ ਤਿੰਨ ਸੌ ਸੱਤ ਦੇ ਤਹਿਤ, ਔਰ ਬੜੀ ਮੁਸਤੈਦੀ ਦੇ ਨਾਲ ਜਿਹੜਾ ਸੀਗਾ ਪੁਲਿਸ ਨੇ ਕਾਰਵਾਈ ਕਰਦੇ ਹੋਏ ਸਾਡੇ ਐਸਐਸਪੀ ਸ਼੍ਰੀ ਗੌਰਵ ਤੂਰਾ ਜੀ ਦੀ ਹਦਾਇਤਾਂ ਨੇ ਉਹਨਾਂ ਸੈਂਸਿਟੀਵਿਟੀ ਆਫ the case ਵੇਖਦੇ ਹੋਏ ਇਮੀਡੀਏਟਲੀ ਡੀਐਸਪੀ ਜਿਹੜੇ ਸਿਟੀ ਸੀਗੇ ਕਪੂਰਥਲਾ ਸ਼ੀਤਲ ਜੀ, ਇਹਨਾਂ ਦੇ ਥੱਲੇ ਔਰ ਨਾਲ ਦੀ ਟੀਮ ਔਰ ਸੀਆਈਏ ਦੀ ਟੀਮ ਲਾ ਕੇ ਇਹਨੂੰ ਇਮੀਡੀਏਟਲੀ ਇਨਵੈਸਟੀਗੇਸ਼ਨ ਕਰਨ ਦੇ ਹੁਕਮ ਦਿੱਤੇ, ਜਿਹਦੇ ਨਾਲ ਅਸੀਂ ਪੰਜਾਂ ਘੰਟਿਆਂ ਦੇ ਵਿੱਚ ਵਿੱਚ ਹੀ ਇਹ ਜਿਹੜੇ ਸੀਗੇ ਪੰਜੇ ਦੋਸ਼ੀ ਅਸੀਂ ਜਿਹੜੇ ਫੜ ਲਏ। ਔਰ ਇਹਦੇ ਵਿੱਚ ਇਹਨਾਂ ਕੋਲੋਂ ਅਸੀਂ ਜਿਹੜਾ ਸੀਗਾ ਵਾਰਦਾਤ ਵਿੱਚ ਵਰਤਿਆ ਜਿਹੜਾ ਪਿਸਟਲ ਸੀਗਾ ਉਹ ਵੀ ਔਰ ਨਾਲ ਪੰਜ ਜਿੰਦਾ ਕਾਰਤੂਸ ਜਿਹੜੇ ਸੀਗੇ ਰਿਕਵਰ ਕਰ ਲਏ। ਇਹ ਜਿਹੜੇ ਫੜੇ ਗਏ ਦੋਸ਼ੀ ਹੈ ਉਹਨਾਂ ਦੀ ਡਿਟੇਲ ਦੇ ਵਿੱਚ ਹੈਗਾ ਦੇਵਦਰਸ਼ਨ ਇੱਕ ਹੈਗਾ ਜਿਹਦੇ ਉੱਤੇ ਆਲਰੇਡੀ ਅੱਠ ਮੁਕੱਦਮੇ ਦਰਜ ਨੇ। ਸੂਰਜ ਥਾਪਾ ਅਹ ਥਾਪਰ ਵ- ਉਹ ਹੈਗਾ ਜਿਹੜਾ ਕਪੂਰਥਲੇ ਕੋਤਵਾਲੀ ਦਾ ਰਹਿਣ ਵਾਲਾ, ਜਿਹਨੇ ਮੇਨ ਫਾਇਰ ਸ਼ਾਟ ਕੀਤਾ, ਅਸੀਂ ਰਿਕਵਰ ਕੀਤਾ। ਕ੍ਰਿਸ਼ ਲਾਹੌਰੀਆ ਇੱਕ ਮੁੰਡਾ ਹੈਗਾ, ਇਹਦੇ ਉੱਤੇ ਵੀ ਇੱਕ ਪਹਿਲਾਂ ਤਿੰਨ ਸੌ ਉਨਾਸੀ ਬੀ ਦੇ ਜਿਹੜੇ ਲੁੱਟ ਖੋਹ ਦਾ ਪਰਚਾ ਦਰਜ ਹੈਗਾ ਔਰ ਹਰਮਨਦੀਪ ਔਰ ਅਨਮੋਲ ਜਿਹੜੇ ਹੈਗੇ ਆ, ਇਹ ਵੀ ਬੰਦੇ ਜਿਹੜੇ ਅਸੀਂ ਆ ਗ੍ਰਿਫਤਾਰ ਕੀਤੇ ਆ। ਔਰ ਇਹਨਾਂ ਸਾਰਿਆਂ ਦੀ ਜਿਹੜੀ ਏਜਡ ਹੈਗੀ ਆ ਉਹ ਮਤਲਬ ਕਿ ਆਲਮੋਸਟ ਵੀਹ ਤੋਂ ਲੈ ਕੇ ਸਤਾਈ ਸਾਲ ਦੇ ਵਿੱਚ ਵਿੱਚ ਹੈਗੀ ਹੈ।
ਸਰ, ਲੇਡੀਜ਼ ਨਾਲ ਕੀ ਸੀ ਇਹਦਾ ਮਾਮਲਾ ਜਿਹੜਾ ਫਾਈਲ ਕੀਤਾ ਉਹਨਾਂ ਨੇ?
ਤੇ ਇਹਨਾਂ ਦੀ ਜਿਹੜੇ ਸੂਰਜ ਥਾਪਰ ਸੀਗਾ ਔਰ ਜਿਹੜੇ ਹੁੰਦੀ ਇਹ ਆਪਸ ਦੇ ਵਿੱਚ ਨੋਨ ਸੀਗੇ ਇੱਕ ਦੂਜੇ ਨੂੰ ਔਰ ਇਹਨਾਂ ਦੀ ਕੋਈ ਪਰਸਨਲੀ ਐਨਮਿਟੀ ਸੀਗੀ, ਜਿਹਦੇ ਕਰਕੇ ਇਹਨਾਂ ਨੇ ਜਿਹੜਾ ਇਹ ਹੈ ਇਹ ਕਦਮ ਚੁੱਕਿਆ
ਸਰ, ਲੇਡੀਜ਼ ਦਾ ਕਹਿਣਾ ਕਿ ਤਿੰਨ ਜਣੇ ਸੀਗੇ ਤੇ ਜਿਹੜੇ ਦੋ ਹੁਣ ਕੋਲ ਪਾਏ ਗਏ ਆ, ਉਹ ਉਹਨਾਂ ਦੀ ਤਾਰ ਕਿੱਦਾਂ ਜੁੜ ਰਹੀ ਉਹਨਾਂ ਨਾਲ?
ਜੀ। ਦੇਖੋ, ਤੇ ਕੋਈ ਨਾ ਕੋਈ ਜਦੋਂ ਕੋਈ ਕ੍ਰਾਈਮ ਹੁੰਦਾ, ਕੋਈ ਨਾ ਕੋਈ ਬੰਦਾ ਉਹਨਾਂ ਨੂੰ ਵੈਪਨ ਮੁਹੱਈਆ ਕਰਵਾਉਂਦਾ, ਕੋਈ ਨਾ ਕੋਈ ਉਹਨਾਂ ਨੂੰ ਲੌਜਿਸਟਿਕ ਸਪੋਰਟ ਦਿੰਦਾ, ਕੋਈ ਨਾ ਕੋਈ ਉਹਨਾਂ ਨੂੰ ਇਨਫੋਰਮੇਸ਼ਨ ਦਿੰਦਾ। ਸੋ ਇਨਵੈਸਟੀਗੇਸ਼ਨ ਦੌਰਾਨ ਜਿਹਦਾ ਜਿੰਨਾ ਜਿੰਨਾ ਰੋਲ ਹੁੰਦਾ ਆ, ਜੇ ਕਨਸਪੀਰੈਂਸੀ ਕਰਕੇ ਜਾਂ ਕੋਈ ਕਾਮਨ ਇੰਟੈਂਸ਼ਨ ਜਾਂ ਕਾਮਨ ਆਬਜੈਕਟਿਵ ਦੇ ਲਈ ਉਹ ਕੰਮ ਕਰਦੇ ਆ, ਤਾਂ ਉਹ ਕਾਨੂੰਨ ਵਿੱਚ ਪ੍ਰਾਵਧਾਨ ਹੈਗਾ, ਉਹਦੇ ਮੁਤਾਬਕ ਜਿਹੜਾ ਹੈਗਾ ਸੈਕਸ਼ਨ ਲਾ ਕੇ ਜਿਹੜੇ ਹੈਗੇ ਆ ਉਹਨਾਂ ਮੁਤਾਬਕ ਜਿਹੜੀ ਹੈ ਕਾਰਵਾਈ ਕੀਤੀ ਗਈ।
ਪੰਜਾਬ ਪੁਲਿਸ ਨੇ ਲਗਾਤਾਰ ਸ਼ਰਾਰਤੀ ਅਨਸਰਾਂ ਖਿਲਾਫ ਕਾਰਵਾਈ ਕੀਤੀ ਹੈ। ਇਸੇ ਕੜੀ ਵਿੱਚ ਪੁਲਿਸ ਨੇ ਪੰਜ ਘੰਟਿਆਂ ਵਿੱਚ ਮਾਮਲਾ ਸੁਲਝਾ ਲਿਆ। ਦਰਅਸਲ ਇੱਕ ਮਹਿਲਾ ਤੇ ਗੋਲੀਆਂ ਚਲਾਈਆਂ ਗਈਆਂ ਸਨ। ਇਸ ਮਾਮਲੇ ਦੇ ਵਿੱਚ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਮਿਲੀ ਹੈ। ਪੁਲਿਸ ਨੇ ਇਸ ਪੂਰੇ ਮਾਮਲੇ 'ਚ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਇਹ ਔਰਤ ਤੇ ਗੋਲੀਆਂ ਚਲਾ ਕੇ ਫਰਾਰ ਹੋਏ ਸਨ, ਜਿਸ ਤੋਂ ਬਾਅਦ ਇਹ ਮਾਮਲਾ ਸ਼ਹਿਰ ਵਿੱਚ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਸੀ ਤੇ ਹੁਣ ਪੁਲਿਸ ਵੱਲੋਂ ਇਸ ਤੇ ਵੱਡੀ ਕਾਰਵਾਈ ਕੀਤੀ ਗਈ ਹੈ।
ਸ਼ਾਮੀ ਪੰਜ ਕੁ ਵਜੇ ਜਿਹੜੇ ਕਪੂਰਥਲਾ ਦੇ ਵਿੱਚ ਇੱਕ ਥੋੜੀ ਜੀ ਸੈਂਸਿਟਿਵ ਜਿਹੜਾ ਸੀਗਾ ਉਹ ਕ੍ਰਾਈਮ ਹੋਇਆ ਸੀਗਾ, ਜਿਹਦੇ ਵਿੱਚ ਇੱਕ ਮਨਦੀਪ ਕੌਰ ਜਿਹੜੀ ਲੇਡੀ ਸੀਗੀ, ਬਾਈਪਾਸ ਤੇ ਜਾ ਰਹੀ ਸੀਗੀ। ਇਹਨੂੰ ਦੋ ਮੋਟਰਸਾਈਕਲ ਤੇ ਮੁੰਡੇ ਆਏ ਜਿਨ੍ਹਾਂ ਨੇ ਫਾਇਰ ਕੀਤਾ ਔਰ ਇਹਨਾਂ ਦੇ ਲੈਗ ਦੇ ਵਿੱਚ ਜਿਹੜੀ ਸੀਗੀ ਫਾਇਰ ਲੱਗਾ ਔਰ ਇਸ ਤੋਂ ਬਾਅਦ 'ਚ ਇਹਨਾਂ ਨੂੰ ਇੰਜਰਡ ਹਾਲਤ ਦੇ ਵਿੱਚ ਜਿਹੜਾ ਸਿਵਲ ਹਸਪੀਟਲ ਲੈ ਕੇ ਗਿਆ ਹੈਗਾ। ਇਸ ਇਨਫੋਰਮੇਸ਼ਨ ਦੇ ਉੱਤੇ ਪੁਲਿਸ ਨੇ ਐਕਟ ਕਰਦੇ ਹੋਏ ਇਮੀਡੀਏਟਲੀ ਜਿਹੜੀ ਹੈ ਤਿੰਨ ਸੌ ਤੇਤੀ ਨੰਬਰ ਐਫ ਆਈ ਆਰ ਜਿਹੜੀ ਥਾਣਾ ਸਿਟੀ ਦੇ ਵਿੱਚ ਦਰਜ ਕੀਤੀ ਤਿੰਨ ਸੌ ਸੱਤ ਦੇ ਤਹਿਤ, ਔਰ ਬੜੀ ਮੁਸਤੈਦੀ ਦੇ ਨਾਲ ਜਿਹੜਾ ਸੀਗਾ ਪੁਲਿਸ ਨੇ ਕਾਰਵਾਈ ਕਰਦੇ ਹੋਏ ਸਾਡੇ ਐਸਐਸਪੀ ਸ਼੍ਰੀ ਗੌਰਵ ਤੂਰਾ ਜੀ ਦੀ ਹਦਾਇਤਾਂ ਨੇ ਉਹਨਾਂ ਸੈਂਸਿਟੀਵਿਟੀ ਆਫ the case ਵੇਖਦਿਆਂ ਹੋਏ ਇਮੀਡੀਏਟਲੀ ਡੀਐਸਪੀ ਜਿਹੜੇ ਸਿਟੀ ਸੀਗੇ ਕਪੂਰਥਲਾ ਸ਼ੀਤਲ ਜੀ, ਇਹਨਾਂ ਦੇ ਥੱਲੇ ਔਰ ਨਾਲ ਦੀ ਟੀਮ ਔਰ ਸੀਆਈਏ ਦੀ ਟੀਮ ਲਾ ਕੇ ਇਹਨੂੰ ਇਮੀਡੀਏਟਲੀ ਇਨਵੈਸਟੀਗੇਸ਼ਨ ਕਰਨ ਦੇ ਹੁਕਮ ਦਿੱਤੇ, ਜਿਹਦੇ ਨਾਲ ਅਸੀਂ ਪੰਜਾਂ ਘੰਟਿਆਂ ਦੇ ਵਿੱਚ ਵਿੱਚ ਹੀ ਇਹ ਜਿਹੜੇ ਸੀਗੇ ਪੰਜੇ ਦੋਸ਼ੀ ਅਸੀਂ ਜਿਹੜੇ ਫੜ ਲਏ। ਔਰ ਇਹਦੇ ਵਿੱਚ ਇਹਨਾਂ ਕੋਲੋਂ ਅਸੀਂ ਜਿਹੜਾ ਸੀਗਾ ਵਾਰਦਾਤ ਵਿੱਚ ਵਰਤਿਆ ਜਿਹੜਾ ਪਿਸਟਲ ਸੀਗਾ ਉਹ ਵੀ ਔਰ ਨਾਲ ਪੰਜ ਜਿੰਦਾ ਕਾਰਤੂਸ ਜਿਹੜੇ ਸੀਗੇ ਰਿਕਵਰ ਕਰ ਲਏ। ਇਹ ਜਿਹੜੇ ਫੜੇ ਗਏ ਦੋਸ਼ੀ ਹੈ, ਉਹਨਾਂ ਦੀ ਡਿਟੇਲ ਦੇ ਵਿੱਚ ਹੈਗਾ ਦੇਵਦਰਸ਼ਨ ਇੱਕ ਹੈਗਾ ਜਿਹਦੇ ਉੱਤੇ ਆਲਰੇਡੀ ਅੱਠ ਮੁਕੱਦਮੇ ਦਰਜ ਨੇ। ਸੂਰਜ ਥਾਪਾ ਅਹ ਥਾਪਰ ਵ- ਉਹ ਹੈਗਾ ਜਿਹੜਾ ਕਪੂਰਥਲੇ ਕੋਤਵਾਲੀ ਦਾ ਰਹਿਣ ਵਾਲਾ, ਜਿਹਨੇ ਮੇਨ ਫਾਇਰ ਸ਼ਾਟ ਕੀਤਾ, ਅਸੀਂ ਰਿਕਵਰ ਕੀਤਾ। ਕ੍ਰਿਸ਼ ਲਾਹੌਰੀਆ ਇੱਕ ਮੁੰਡਾ ਹੈਗਾ, ਇਹਦੇ ਉੱਤੇ ਵੀ ਇੱਕ ਪਹਿਲਾਂ ਤਿੰਨ ਸੌ ਉਨਾਸੀ ਬੀ ਦੇ ਜਿਹੜੇ ਲੁੱਟ ਖੋਹ ਦਾ ਪਰਚਾ ਦਰਜ ਹੈਗਾ ਔਰ ਹਰਮਨਦੀਪ ਔਰ ਅਨਮੋਲ ਜਿਹੜੇ ਹੈਗੇ ਆ, ਇਹ ਵੀ ਬੰਦੇ ਜਿਹੜੇ ਅਸੀਂ ਆ ਗ੍ਰਿਫਤਾਰ ਕੀਤੇ ਆ। ਔਰ ਇਹਨਾਂ ਸਾਰਿਆਂ ਦੀ ਜਿਹੜੀ ਏਜ ਹੈਗੀ ਆ ਉਹ ਮਤਲਬ ਕਿ ਆਲਮੋਸਟ ਵੀਹ ਤੋਂ ਲੈ ਕੇ ਸਤਾਈ ਸਾਲ ਦੇ ਵਿੱਚ ਵਿੱਚ ਹੈਗੀ ਹੈ।
ਸਰ, ਲੇਡੀਜ਼ ਨਾਲ ਕੀ ਸੀ ਇਹਦਾ ਮਾਮਲਾ ਜਿਹੜਾ ਫਾਈਲ ਕੀਤਾ ਉਹਨਾਂ ਨੇ?
ਤੇ ਇਹਨਾਂ ਦੀ ਜਿਹੜੇ ਸੂਰਜ ਥਾਪਰ ਸੀਗਾ ਔਰ ਜਿਹੜੇ ਹੁੰਦੀ ਇਹ ਆਪਸ ਦੇ ਵਿੱਚ ਨੋਨ ਸੀਗੇ ਇੱਕ ਦੂਜੇ ਨੂੰ ਔਰ ਇਹਨਾਂ ਦੀ ਕੋਈ ਪਰਸਨਲੀ ਐਨਮਿਟੀ ਸੀਗੀ, ਜਿਹਦੇ ਕਰਕੇ ਇਹਨਾਂ ਨੇ ਜਿਹੜਾ ਇਹ ਹੈ ਇਹ ਕਦਮ ਚੁੱਕਿਆ
ਸਰ, ਲੇਡੀਜ਼ ਦਾ ਕਹਿਣਾ ਕਿ ਤਿੰਨ ਜਾਣੇ ਸੀਗੇ ਤੇ ਜਿਹੜੇ ਦੋ ਹੁਣ ਹੋਰ ਪਾਏ ਗਏ ਆ, ਉਹ ਉਹਨਾਂ ਦੀ ਤਾਰ ਕਿੱਦਾਂ ਜੁੜ ਰਹੀ ਉਹਨਾਂ ਨਾਲ?
ਜੀ। ਦੇਖੋ, ਤੇ ਕੋਈ ਨਾ ਕੋਈ ਜਦੋਂ ਕੋਈ ਕ੍ਰਾਈਮ ਹੁੰਦਾ, ਕੋਈ ਨਾ ਕੋਈ ਬੰਦਾ ਉਹਨਾਂ ਨੂੰ ਵੈਪਨ ਮੁਹੱਈਆ ਕਰਵਾਉਂਦਾ, ਕੋਈ ਨਾ ਕੋਈ ਉਹਨਾਂ ਨੂੰ ਲੌਜਿਸਟਿਕ ਸਪੋਰਟ ਦਿੰਦਾ, ਕੋਈ ਨਾ ਕੋਈ ਉਹਨਾਂ ਨੂੰ ਇਨਫੋਰਮੇਸ਼ਨ ਦਿੰਦਾ। ਸੋ ਇਨਵੈਸਟੀਗੇਸ਼ਨ ਦੌਰਾਨ ਜਿਹਦਾ ਜਿੰਨਾ ਜਿੰਨਾ ਰੋਲ ਹੁੰਦਾ ਆ, ਜੇ ਕਨਸਪੀਰੈਂਸੀ ਕਰਕੇ ਜਾਂ ਕੋਈ ਕਾਮਨ ਇੰਟੈਂਸ਼ਨ ਜਾਂ ਕਾਮਨ ਆਬਜੈਕਟਿਵ ਦੇ ਲਈ ਉਹ ਕੰਮ ਕਰਦੇ ਆ, ਤਾਂ ਉਹ ਕਾਨੂੰਨ ਵਿੱਚ ਪ੍ਰਾਵਧਾਨ ਹੈਗਾ, ਉਹਦੇ ਮੁਤਾਬਕ ਜਿਹੜਾ ਹੈਗਾ ਸੈਕਸ਼ਨ ਲਾ ਕੇ ਜਿਹੜੇ ਹੈਗੇ ਆ ਉਹਨਾਂ ਮੁਤਾਬਕ ਜਿਹੜੀ ਹੈ ਕਾਰਵਾਈ ਕੀਤੀ ਗਈ।